ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਭਗਵੰਤ ਮਾਨ ਸਰਕਾਰ ਵੱਲੋਂ 26 ਮਾਰਕੀਟ ਕਮੇਟੀਆਂ ਤੋੜਨ ਦੇ ਫੈਸਲੇ ਵਿਰੁੱਧ ਸਰਕਾਰ ਦਾ ਪੁਤਲਾ ਫੂਕਿਆ।
ਗੋਦਾਮਾਂ ਦੀ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੀਤਾ ਨੋਟੀਫਿਕੇਸ਼ਨ ਰੱਦ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ। ਭਗਵੰਤ ਮਾਨ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਉੱਤੇ ਚੜ੍ਹ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ ਕੱਲ੍ਹ, ਤੇ ਭਗਵੰਤ ਮਾਨ ਦੀ ਤੇ ਮੋਦੀ ਦੀ ਵਰਥੀ ਸਾੜਾਂਗੇ।
ਅੰਮ੍ਰਿਤਸਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਗੋਲਡਨ ਗੇਟ ਅੰਮ੍ਰਿਤਸਰ ਵਿਖੇ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਵਿਸ਼ਵ ਵਪਾਰ ਸੰਸਥਾ ਦੀ ਨੀਤੀ ਦੇ ਦਬਾਅ ਹੇਠ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਮੰਡੀ ਬੋਰਡ ਐਕਟ 1961 ਵਿੱਚ ਸੋਧ ਕਰਕੇ ਪੰਜਾਬ ਦੀਆਂ 26 ਮਾਰਕੀਟ ਕਮੇਟੀਆਂ ਨੂੰ ਭੰਗ ਕਰਕੇ ਦੂਜੇ ਵਿਭਾਗ ਵਿੱਚ ਰਲੇਵਾ ਕਰਕੇ ਪ੍ਰਾਈਵੇਟ ਕੰਪਨੀਆਂ ਦੁਆਰਾ ਬਣਾਏ ਗਏ 9 ਸਾਈਲੋ ਗੋਦਾਮਾਂ ਨੂੰ ਪ੍ਰਬੰਧ ਸੌਂਪ ਦਿੱਤਾ ਗਿਆ ਹੈ। ਅੰਮ੍ਰਿਤਸਰ ਵਿੱਚ ਅਟਾਰੀ, ਮਜੀਠਾ, ਮਹਿਤਾ ਆਦਿ ਮਾਰਕੀਟ ਕਮੇਟੀਆਂ ਖਤਮ ਕਰ ਦਿੱਤੀਆਂ ਗਈਆਂ ਨੇ।
ਅੱਜ ਅਸੀਂ ਗੋਲਡਨ ਗੇਟ ਅੰਮ੍ਰਿਤਸਰ 'ਚ ਖੜੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਜਿਹੜੀ ਭਗਵੰਤ ਮਾਨ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਉੱਤੇ ਚੜ੍ਹ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ ਕੱਲ੍ਹ, ਔਰ ਉਹਦੇ ਵਾਸਤੇ ਭਗਵੰਤ ਮਾਨ ਦੀ ਤੇ ਮੋਦੀ ਦੀ ਵਰਥੀ ਸਾੜਾਂਗੇ, ਜਿਹੜਾ ਉਹਨਾਂ ਨੇ ਪਹਿਲੇ ਕਾਲੇ ਕਾਨੂੰਨ ਦੇ ਵਿੱਚ ਮੰਡੀਆਂ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ ਸੀਗਾ। ਭਗਵੰਤ ਮਾਨ ਨੇ 26 ਮੰਡੀਆਂ ਖਤਮ ਕਰਕੇ ਰੱਖ ਦਿੱਤੀਆਂ, ਜਿਨ੍ਹਾਂ 'ਚੋਂ ਅੰਮ੍ਰਿਤਸਰ ਦੀ, ਮਜੀਠੇ ਦੀ, ਅਟਾਰੇ ਦੀ, ਹੋਰ ਮੰਡੀਆਂ ਵੀ ਹੈਗੀਆਂ ਵਾ, ਔਰ ਲਗਭਗ ਸੈਂਕੜੇ ਖਰੀਦ ਕੇਂਦਰ ਪ੍ਰਾਈਵੇਟ ਕਾਰਪੋਰੇਟ ਨੂੰ ਦੇ ਦਿੱਤੇ। ਤੋਂ ਜਿਹੜੇ 9 ਸਾਈਲੋ ਗੋਦਾਮ ਆ, ਉਹ ਕਾਰਪੋਰੇਟ ਘਰਾਣਿਆਂ ਦੇ ਸਾਈਲੋ ਗੋਦਾਮ ਆ। ਉਹਨਾਂ ਨੂੰ ਪੰਜਾਬ ਦੀਆਂ ਮੰਡੀਆਂ ਦੇ ਵਿੱਚ 2023-24 ਦੇ ਵਿੱਚ ਕਣਕ ਖਰੀਦਣ, ਸਟੋਰ ਕਰਨ, ਵੇਚਣ ਦੇ ਅਧਿਕਾਰ ਦੇ ਦਿੱਤੇ ਆ। ਤੋਂ ਇਹਦੇ ਕਰਕੇ ਮੋਦੀ ਸਰਕਾਰ ਦੀਆਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਰਹੀ ਆ ਔਰ ਮੰਗ ਕਰ ਰਹੀ ਆ, ਜੇ ਆੜ੍ਹਤੀਆਂ ਨੂੰ ਜੇ ਜ਼ਮੀਰਾਂ ਜੀ ਜਾਗਦੀਆਂ ਤੇ ਉੱਠ ਕੇ ਮਾੜਾ ਮੋਟਾ ਬੋਲ ਲੋ। ਮੰਡੀ ਬੋਰਡ ਜਿਹੜੀ ਮਾਰਕੀਟ ਕਮੇਟੀ ਦੇ ਕਰਮਚਾਰੀ ਆ, ਉਹਨਾਂ ਨੂੰ ਹੋਕਾ ਦੇ ਰਹੇ ਆ ਵੀ ਉੱਠ ਕੇ ਮਾੜਾ ਮੋਟਾ ਬੋਲ ਲੋ ਤੇ ਪੰਜਾਬ ਦੇ ਲੋਕਾਂ ਨੂੰ ਔਰ ਭਗਵੰਤ ਮਾਨ ਤੇ ਮੋਦੀ ਵਿੱਚ ਫਰਕ ਨਾ ਸਮਝੋ। ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਸਾਡੀ ਮੰਡੀ ਖਤਮ ਕਰਨ ਲਈ ਤੁਲਿਆ ਹੋਇਆ ਵਾ। ਧੰਨਵਾਦ। ਗੋਦਾਮਾਂ ਦੀ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੀਤਾ ਨੋਟੀਫਿਕੇਸ਼ਨ ਰੱਦ ਕਰਵਾ ਕੇ ਰਹਾਂਗੇ।
ਠੇਠ ਪੰਜਾਬੀ ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।